ਉੱਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੇ, ਰਾਖਣ ਕੋ ਸਮਰਥ। ਪਿਰਥਮੇ ਭਗਉਤੀ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਨਾਨਕ ਗੁਰੂ ਦੇ ਡਿੱਗਿਆ ਦੁਆਰ ਜੀ, ਜੋ ਰੱਬ ਦਾ ਪਿਆਰਾ ਹੈ ਤੇ ਮੁਕਤੀ ਇਲਾਹੀ ਹੈ। ਅੰਗਦ ਗੁਰ ਨੂੰ ਸੀਸ ਮੈਂ ਧਿਆਵਦਾ, ਜਿਨ੍ਹਾਂ ਪਾਈ ਨਾਨਕੋ ਦਿੱਤੀ ਅਮਰਦਾਸ ਨੂੰ। ਤੀਸਰੇ ਗੁਰੂ ਨੂੰ ਦਿਲ ਚੇ ਧਿਆਵਦਾ, ਜਿਨ੍ਹਾਂ ਲੜ ਲਾ ਲਿਆ ਜਾਣੇ ਰਾਮਦਾਸ ਨੂੰ। ਧੰਨ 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 ਚੌਥੇ ਅਵਤਾਰ ਜੀ, ਸਰੋਵਰ ਬਣਾਇਆ ਹੈ ਜੋ ਸਫਲ ਕਮਾਈ ਹੈ। ਬਾਰ ਬਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਤੇ ਗਰੀਬਾਂ ਦੀ ਸਹਾਈ ਹੈ। ਪੰਜਵੇਂ ਗੁਰਾਂ ਨੂੰ ਚ ਪੰਜਵੇਂ ਗੁਰਾਂ ਨੂੰ ਬੰਦਨਾ ਪਿਆਰਿਆ, ਜੋ ਬਾਦਸ਼ਾਹ ਸ਼ਹੀਦਾਂ ਦਾ ਸ਼ਾਂਤੀ ਸਰੂਪ ਸੀ। ਗਿਆਨ ਦਾ ਖਜ਼ਾਨਾ ਗ੍ਰੰਥ ਹੈ ਉਚਾਰਿਆ, ਜੋ ਹੁਕਮ ਅਕਾਲ ਦਾ ਤੇ ਬਾਣੀ ਸਤ ਰੂਪ ਜੀ। ਹਰ ਗੋਬਿੰਦ ਸਾਹਿਬ ਛੇਵੇਂ ਅਵਤਾਰ ਜੀ, ਜਿਨ੍ਹਾਂ ਸੀਸ ਕਲਗੀ ਤੇ ਗਲ ਤੇਗ ਪਾਈ ਹੈ। ਬਾਰ ਬਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਤੇ ਗਰੀਬਾਂ ਦੀ ਸਹਾਈ ਹੈ। ਸ੍ਰੀ ਹਰਿ ਰਾਏ ਹਰੀ ਦੇ ਸਰੂਪ ਜੀ, ਜਿਨ੍ਹਾਂ ਨੇ ਰੂਪ ਅੱਠਵਾਂ ਸ੍ਰੀ ਕ੍ਰਿਸ਼ਨ ਧਾਰਿਆ। ਨੌਵੇਂ ਗੁਰੂ ਪ੍ਰਤੱਖ ਸ਼ਾਂਤੀ ਰੂਪ ਜੀ, ਜਿਨ੍ਹਾਂ ਸੀਸ ਆਪਣਾ ਧਰਮ ਹੇਤ ਵਾਰਿਆ। ਹਿੰਦ ਵਾਲਾ ਡੁੱਬਾ ਬੇੜਾ ਲਾਇਆ ਪਾਰ ਜੀ, ਦਿੱਲੀ ਦੇ ਵਿੱਚ ਖੂਨ ਦੀ ਨਦੀ ਵਹਾਈ ਹੈ। ਬਾਰ ਬਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਤੇ ਗਰੀਬਾਂ ਦੀ ਸਹਾਈ ਹੈ। ਦਸਵੇਂ ਗੁਰੂ ਨੂੰ ਬੰਦਨਾ ਪਿਆਰਿਆ, ਜਿਨ੍ਹਾਂ ਧਰਮ ਵਾਸਤੇ ਚਾਰੇ ਲਾਲ ਵਾਰੇ ਨੇ।
ਡੁੱਬਾ ਜਾਂਦਾ ਬੇੜਾ ਹਿੰਦੀਆਂ ਦਾ ਤਾਰਿਆ ਸਿਤਾਰੇ, ਚਾਲੀ ਮੁਕਤੇ ਜਸਾਜੇ ਪੰਜ ਪਿਆਰੇ ਨੇ। ਦਸਾਂ ਦੇ ਸਰੂਪ ਸਿੱਧੀ, ਦਸਾਂ ਦੇ ਸਰੂਪ ਸਹੀ ਦਰਬਾਰ ਜੀ, ਹਜ਼ਾਰ ਵਾਰ ਬੰਦਨਾ ਮੈਂ ਸੀਤਲ ਸੁਣਾਈ ਹੈ। ਬਾਰ ਬਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਤੇ ਗਰੀਬਾਂ ਦੀ ਸਹਾਈ ਹੈ। ਬਾਰ ਬਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਤੇ ਗਰੀਬਾਂ ਦੀ ਸਹਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।